ਉੱਧਰ ਲਾਈਨ ਬਣ ਗਈ, ਉੱਧਰ ਬਣ ਗਈ।
KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਕੁਝ ਸਮਾਂ ਪਹਿਲਾਂ ਇਵੇਂ ਲੱਗਦਾ ਸੀ ਕਿ ਸਿਰਫ ਰਾਜਪੁਰਾ railway ਲਾਈਨ ਜਿਹੜੀ ਹੈਗੀ ਹੈ ਉਹ ਕਾਗਜ਼ਾਂ ਦੇ ਵਿੱਚ ਹੀ ਬਣੇਗੀ, ਕਿਉਂਕਿ ਜੇਕਰ ਪਿੱਛੇ ਦੀ ਗੱਲ ਕੀਤੀ ਜਾਵੇ ਤਾਂ ਡਾਕਟਰ ਧਰਮਵੀਰ ਗਾਂਧੀ ਜਦੋਂ ਸਾਂਸਦ ਬਣੇ ਸੀ ਤਾਂ ਉਸ ਸਮੇਂ ਕਾਫੀ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਜਿਹੜੀ ਹੈਗੀ ਹੈ railway ਲਾਈਨ ਦੇ ਲਈ ਕੇਂਦਰ ਦੇ ਕੋਲ ਮੰਗ ਰੱਖੀ ਹੈ। ਤਾਂ ਉਸ ਤੋਂ ਬਾਅਦ ਜੋ ਨੇ ਸੰਗਰੂਰ ਤੋਂ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਅਸੀਂ ਵੀ ਜਿਹੜੀ ਹੈਗੀ ਹੈ ਕੇਂਦਰ ਦੇ ਕੋਲ ਰਾਜਪੁਰਾ railway ਲਾਈਨ ਦੇ ਲਈ ਜਿਹੜੀ ਹੈਗੀ ਹੈ ਮੰਗ ਰੱਖੀ ਹੈ। ਪਰ ਉਸ railway ਲਾਈਨ ਨੂੰ ਜਿਹੜੀ ਹੈਗੀ ਹੈ ਪਿਛਲੇ ਸਮੇਂ ਦੌਰਾਨ ਕੇਂਦਰੀ railway ਰਾਜ ਮੰਤਰੀ ਜਿਹੜੇ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਿਹਾ ਗਿਆ ਸੀਗਾ ਕਿ ਜਲਦ ਹੀ ਜਿਹੜਾ ਹੈਗਾ ਮਾਲਵਾ ਖੇਤਰ ਚੰਡੀਗੜ੍ਹ ਦੇ ਨਾਲ, ਰਾਜਧਾਨੀ ਦੇ ਨਾਲ ਜੁੜਨ ਜਾ ਰਿਹਾ। ਪਰ ਹੁਣ ਉਹ ਸੁਪਨਾ ਸਾਕਾਰ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਹੈਗੀ ਹੈ ਰਾਜਪੁਰਾ ਚੰਡੀਗੜ੍ਹ railway ਲਾਈਨ ਦੇ ਲਈ ਜਿਹੜੀਆਂ ਨੇ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਪਹਿਲਾਂ ਪਿਛਲੇ ਸਮੇਂ ਦੌਰਾਨ ਤਕਰੀਬਨ 400 ਕਰੋੜ ਰੁਪਏ ਤੋਂ ਵੱਧ ਜਿਹੜਾ ਬਜਟ ਇਸ ਦੇ ਲਈ ਰੱਖਿਆ ਗਿਆ ਸੀ। ਉਸ ਸਮੇਂ ਕੇਂਦਰੀ ਜਿਹੜੇ ਨੇ railway ਮੰਤਰੀ ਅਸ਼ਵਨੀ ਵੈਭਵ ਜਿਹੜੇ ਨੇ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਸਾਰਾ ਰੂਟ ਮੈਪ ਦੱਸਿਆ ਗਿਆ ਸੀ ਕਿ ਇਹ railway ਲਾਈਨ ਪੰਜਾਬ ਜਿਹੜਾ ਹੈਗਾ ਰਾਜਪੁਰਾ ਦੇ ਕਿਹੜੀ ਥਾਂ ਤੋਂ ਜਿਹੜੀ ਹੈ ਲੰਘੇਗੀ। ਤੇ ਉਸ ਸਮੇਂ ਦੌਰਾਨ ਜਿਹੜਾ ਹੈਗਾ ਰਾਜਪੁਰਾ railway ਸਟੇਸ਼ਨ ਕਾਫੀ ਚਰਚਾ ਦੇ ਵਿੱਚ ਰਿਹਾ ਸੀ, ਕਿਉਂਕਿ ਰਾਜਪੁਰਾ railway ਲਾਈਨ ਜਿਹੜੀ ਹੈਗੀ ਹੈ ਮਨਜ਼ੂਰ ਹੋਣ ਤੋਂ ਬਾਅਦ ਜੋ ਜਾਣਕਾਰੀ ਮਿਲੀ ਸੀ ਕਿ ਬਸੰਤਪੁਰੇ ਤੋਂ ਜਿਹੜੀ ਹੈਗੀ ਹੈ ਚੰਡੀਗੜ੍ਹ ਦੇ ਲਈ ਜਿਹੜੀ ਹੈਗੀ ਹੈ railway ਲਾਈਨ ਜਿਹੜੀ ਹੈ ਪਾਸ ਹੋ ਚੁੱਕੀ ਹੈ, ਜਿਸ ਦੇ ਲਈ 400 ਕਰੋੜ ਰੁਪਏ ਤੋਂ ਵੱਧ ਦਾ ਜਿਹੜਾ ਹੈਗਾ ਬਜਟ ਉਹ ਵੀ ਹੋ ਚੁੱਕਿਆ। ਪਰ ਕਿਤੇ ਨਾ ਕਿਤੇ ਹੁਣ ਉਹ ਸੁਪਨਾ ਜਿਹੜਾ ਹੈ ਸਾਕਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਮੈਂ ਰਾਜਪੁਰਾ railway ਲਾਈਨ ਦੇ ਉੱਪਰ, railway ਸਟੇਸ਼ਨ ਦੇ ਉੱਪਰ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਜਲਦ ਜਿਹੜੀ ਹੈਗੀ ਹੈ ਮਾਲਵਾ ਨੂੰ ਜੋ ਹੈ ਦੇਸ਼ ਦੀ ਜਿਹੜੀ ਹੈਗੀ ਹੈ ਪੰਜਾਬ ਦੀ ਰਾਜਧਾਨੀ ਦੇ ਨਾਲ ਉਹ ਜੋੜਿਆ ਜਾ ਰਿਹਾ ਤੇ ਇਸ ਦੇ ਲਈ ਬਜਟ ਪਾਸ ਹੋ ਚੁੱਕਿਆ ਹੈ ਤੇ ਨਕਸ਼ਾ ਬਣ ਚੁੱਕਿਆ ਹੈ। ਤੇ ਹੁਣ ਜਿਹੜਾ ਹੈਗਾ railway ਦੇ ਵੱਲੋਂ ਜਿਹੜਾ ਹੈਗਾ ਹੁਣ ਜ਼ਮੀਨ ਐਕਵਾਇਰ ਕਰਨ ਦੀ ਜਿਹੜੀ ਹੈਗੀ ਹੈ ਗੱਲ ਕੀਤੀ ਜਾਵੇ ਤਾਂ ਜ਼ਮੀਨ ਐਕਵਾਇਰ ਕਰਨ ਦੇ ਲਈ ਜਿਹੜਾ ਹੈਗਾ ਗਜ਼ਟ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਕਿ ਸਾਨੂੰ ਇਹਨਾਂ ਜਿਹੜੇ ਹੈਗੇ ਨੇ ਤਿੰਨ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਤਿੰਨ ਜ਼ਿਲ੍ਹਿਆਂ ਦੀ ਜਿਹੜੀ ਹੈਗੀ ਹੈ ਜ਼ਮੀਨ ਉਹ ਐਕਵਾਇਰ ਕੀਤੀ ਜਾਵੇਗੀ ਤੇ ਉਚਿਤ ਮੁਆਵਜ਼ਾ ਜਿਹੜਾ ਹੈਗਾ ਕਿਸਾਨਾਂ ਨੂੰ ਮਿਲੇਗਾ। ਪਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਕੇਂਦਰ ਦੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਦੇ ਉੱਪਰ ਅੜਿੱਕਾ ਲੱਗਦਾ ਹੋਇਆ ਵੀ ਨਜ਼ਰ ਆ ਰਿਹਾ ਸੀ। ਅੜਿੱਕਾ ਇਸ ਲਈ ਲੱਗ ਰਿਹਾ ਸੀਗਾ ਕਿਉਂਕਿ ਕਿਸਾਨ ਜਿਹੜੇ ਨੇ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਸੀ ਕਿ ਸਾਨੂੰ ਜਿਹੜਾ ਹੈਗਾ ਉਚਿਤ ਮੁਆਵਜ਼ਾ ਜਿਹੜਾ ਹੈ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੀ ਫਸਲ ਖਰਾਬ ਹੁੰਦੀ ਹੈ ਤਾਂ ਪਰ ਜ਼ਮੀਨ ਖਰਾਬ ਹੁੰਦੀ ਹੈ। ਪਰ ਹੁਣ ਜਿਹੜੀ ਹੈਗੀ ਹੈ ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਪਹਿਲਾਂ ਪੰਜਾਬ ਸਰਕਾਰ ਜਿਹੜੀ ਹੈਗੀ ਉਹ ਜ਼ਮੀਨ ਐਕਵਾਇਰ ਕਰਦੀ ਸੀ, ਪਰ ਹੁਣ ਸਿੱਧੇ ਤੌਰ ਤੇ ਉੱਪਰ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਜਿਹੜੀ ਹੈਗੀ ਹੈ ਉਹ ਜ਼ਮੀਨ ਜਿਹੜੀ ਹੈ ਐਕਵਾਇਰ ਕਰੇਗੀ। ਤਾਂ ਉਸ ਦੇ ਲਈ ਪੰਜਾਬ ਸਰਕਾਰ ਨੂੰ ਜਿਹੜਾ ਹੈਗਾ ਪੱਤਰ ਲਿਖ ਦਿੱਤਾ ਗਿਆ ਹੈ ਕਿ ਡੀਸੀਜ਼ ਜਿਹੜੇ ਨੇ ਉਹ ਜਿਹੜੀ ਹੈਗੀ ਆ ਉਹ ਜਗ੍ਹਾ ਐਕਵਾਇਰ ਕਰਨ ਦੇ ਲਈ railway ਦੀ ਜਿਹੜੀ ਮਦਦ ਕਰਨ। ਪਰ ਇਸ ਦੇ ਵਿੱਚ ਹੁਣ ਸਾਫ਼ ਹੋ ਚੁੱਕਿਆ ਕਿ ਜਿਹੜੀ railway ਦੇ ਲਈ ਜਿੰਨੀ ਵੀ ਜ਼ਮੀਨ ਐਕਵਾਇਰ ਹੋਵੇਗੀ, ਉਹ ਕੇਂਦਰ ਸਰਕਾਰ ਖੁਦ ਕਰੇਗੀ, railway department ਜਿਹੜਾ ਹੈਗਾ ਖੁਦ ਕਰੇਗਾ। ਕਿਉਂਕਿ ਜੇਕਰ ਪੰਜਾਬ ਦੇ ਉੱਪਰ ਜਾਂ ਫਿਰ ਕਈ ਵਾਰ ਜਿਹੜਾ ਹੈਗਾ ਦੋਨਾਂ ਜਿਵੇਂ ਕੇਂਦਰ ਤੇ ਪੰਜਾਬ ਦੇ ਵਿੱਚ ਕਈ ਵਾਰ ਸਹਿਮਤੀ ਨਹੀਂ ਬਣਦੀ, ਤਾਂ ਉਸ ਸਮੇਂ ਦੌਰਾਨ ਕਾਫੀ ਜਿਹੜਾ ਅੜਿੱਕਾ ਲੱਗਦਾ ਹੋਇਆ ਇਹਨਾਂ ਪ੍ਰੋਜੈਕਟਾਂ ਦੇ ਉੱਪਰ ਨਜ਼ਰ ਆਉਂਦਾ ਸੀ। ਪਰ ਹੁਣ ਕਿਤੇ ਨਾ ਕਿਤੇ ਜਿਸ ਤਰ੍ਹਾਂ ਕੇਂਦਰ ਜਿਹੜਾ ਹੈਗਾ ਸਿੱਧੇ ਤੌਰ ਤੇ ਪੰਜਾਬ ਦੇ ਵਿੱਚ ਇਹ ਜ਼ਮੀਨ ਐਕਵਾਇਰ ਕਰੇਗਾ, ਤਾਂ ਉਸ ਦੇ ਲਈ ਜਿਹੜੇ ਡੀਸੀਜ਼ ਨੇ ਪੰਜਾਬ ਸਰਕਾਰ ਨੂੰ ਪੱਤਰ ਲਿਖ ਦਿੱਤਾ ਗਿਆ ਕਿ ਉਹਨਾਂ ਦਾ ਸਹਿਯੋਗ ਜਿਹੜਾ ਹੁਣ ਕੀਤਾ ਜਾਵੇਗਾ। ਤਾਂ ਉਸ ਦੇ ਲਈ ਬਜਟ ਵੀ ਜਿਹੜਾ ਜਾਰੀ ਹੋ ਚੁੱਕਿਆ ਤੇ ਗਜ਼ਟ ਨੋਟੀਫਿਕੇਸ਼ਨ ਜਾਰੀ ਕਰਕੇ ਜ਼ਮੀਨ ਜਿਹੜੀ ਹੈ ਦੱਸ ਦਿੱਤੀ ਗਈ ਹੈ ਕਿ railway ਲਾਈਨ ਜਿਹੜੀ ਹੈਗੀ ਹੈ ਬਸੰਤਪੁਰੇ ਤੋਂ ਜੋ ਹੈ ਫਤਿਹਗੜ੍ਹ ਸਾਹਿਬ ਤੇ ਨਾਲ ਹੀ ਜਿਹੜੀ ਹੈਗੀ ਹੈ ਮੋਹਾਲੀ, ਜੋ ਜ਼ਿਲ੍ਹੇ ਜਿਹੜੇ ਲੱਗਦੇ ਨੇ, ਉਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਹ ਜ਼ਮੀਨ ਜਿਹੜੀ ਹੈ ਐਕਵਾਇਰ ਹੋਵੇਗੀ। ਤਾਂ ਬਹੁਤ ਜਲਦ ਜੋ ਰਾਜਪੁਰਾ ਤੋਂ ਚੰਡੀਗੜ੍ਹ ਜਾਂਦੇ ਸੀਗੇ, ਉਹਨਾਂ ਨੂੰ ਜਿਹੜੀ ਹੈ ਵੱਡੀ ਖੁਸ਼ਖਬਰੀ ਜਿਹੜੀ ਹੈਗੀ ਹੈ, ਜਲਦ railway ਲਾਈਨ ਜਿਹੜੀ ਉਹਦੇ ਲਈ ਜਿਹੜਾ ਕੰਮ ਸ਼ੁਰੂ ਹੋ ਜਾਵੇਗਾ, ਤਾਂ ਕਿਤੇ ਨਾ ਕਿਤੇ ਜਿਹੜਾ ਕਾਫੀ ਸੁਖਾਲਾ ਜੋ ਹੈ ਉਹ ਹੋ ਜਾਵੇਗਾ ਤੇ ਨਾਲ ਹੀ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਉਸ ਤੋਂ ਵੀ ਨਿਜਾਤ ਮਿਲੇ, ਕਿਉਂਕਿ ਕਈ ਲੋਕ ਜਿਹੜੇ ਨੇ railway ਦੇ ਜਿਵੇਂ ਟ੍ਰੇਨ ਦੇ ਵਿੱਚ ਜਾਣਾ ਪਸੰਦ ਕਰਦੇ ਨੇ। ਪਰ ਹੁਣ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਹੈਗੀ ਜ਼ਮੀਨ ਐਕਵਾਇਰ ਕਰਨ ਦੇ ਲਈ ਜੋ ਲੈਟਰ ਜਾਰੀ ਕਰ ਦਿੱਤਾ ਗਿਆ, ਜੋ ਗਜਟ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਕਿ ਸਾਨੂੰ ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੱਥੋਂ ਤੱਕ ਜਿਹੜੀ ਹੈਗੀ ਹੈ ਜ਼ਮੀਨ ਸਾਨੂੰ ਦਿੱਤੀ ਜਾਵੇ, ਤਾਂ ਜਲਦ ਜਿਹੜੀ ਹੈਗੀ ਹੈ ਇਹ railway ਲਾਈਨ ਬਣੇਗੀ। ਤੇ ਜੇਕਰ ਗੱਲ ਕੀਤੀ ਜਾਏ ਤਾਂ ਅੰਮ੍ਰਿਤਸਰ ਕਲਕੱਤਾ ਜਿਹੜਾ ਕੋਰੀਡੋਰ ਹੈ ਉਸ ਦੇ ਲਈ ਕਾਫੀ, ਕਿਉਂਕਿ ਇਹ ਕੋਰੀਡੋਰ ਜਿਹੜਾ ਹੈ 1105 ਏਕੜ ਜ਼ਮੀਨ ਜਿਹੜੀ ਹੈਗੀ ਹੈ ਉਰੇ ਪਿਛਲੇ ਸਮੇਂ ਦੌਰਾਨ ਅੰਮ੍ਰਿਤਸਰ ਕਲਕੱਤਾ ਕੋਰੀਡੋਰ ਜਿਹੜਾ ਬਣਾਉਣ ਦੇ ਲਈ ਐਕਵਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਕਾਫੀ ਅੜਿੱਕਾ ਵੀ ਲੱਗਿਆ, ਵਿਜੀਲੈਂਸ ਜਾਂਚ ਵੀ ਹੋਈ ਹੈ, ਈਡੀ ਦੀ ਜਾਂਚ ਹੋਈ ਹੈ ਤੇ ਹੋਰ ਕਈ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਦੀ ਜਾਂਚ ਜਿਹੜੀ ਹੈ ਹਾਲੇ ਵੀ ਚੱਲ ਰਹੀ ਹੈ। ਪਰ ਜੇਕਰ ਇਹ railway ਲਾਈਨ ਬਣਦੀ ਹੈ ਤਾਂ ਉਸਦਾ ਨਾ ਸਿਰਫ ਫਾਇਦਾ ਜਿਹੜਾ ਹੈਗਾ ਰਾਜਪੁਰਾ, ਪਟਿਆਲਾ, ਮਾਲਵਾ, ਜਿਵੇਂ ਬਠਿੰਡਾ ਜ਼ੋਨ ਹੈਗਾ, ਉਹਨੂੰ ਮਿਲਣ ਜਾ ਰਿਹਾ, ਤੇ ਨਾਲ ਹੀ ਜਿਹੜਾ ਜਦੋਂ ਇੱਥੇ 1105 ਏਕੜ ਦੇ ਵਿੱਚ ਜਿਹੜਾ ਹੈਗਾ ਕੋਰੀਡੋਰ ਬਣੇਗਾ, ਤਾਂ ਉਸ ਕੋਰੀਡੋਰ ਦਾ ਫਾਇਦਾ ਵੀ ਜਿਹੜਾ ਹੈਗਾ ਉਹ ਮਿਲੇਗਾ, ਕਿਉਂਕਿ ਸਿੱਧੀ ਜਿਹੜੀ ਹੈਗੀ ਹੈ ਕਨੈਕਟੀਵਿਟੀ ਜੋ ਹੈ ਇਸ ਸਮੇਂ ਚੰਡੀਗੜ੍ਹ ਦੇ ਨਾਲ ਹੋਣ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਜਦੋਂ ਇਹ ਕਨੈਕਟੀਵਿਟੀ ਜਿਹੜੀ ਆ ਹੋਊਗੀ ਤਾਂ ਉਸ ਦਾ ਫਾਇਦਾ ਹੈਗਾ ਸਿੱਧੇ ਸਿੱਧੇ ਤੌਰ ਤੇ ਉੱਪਰ ਜਿਹੜਾ ਹੈਗਾ ਉਹ ਇਹਨਾਂ ਲੋਕਾਂ ਨੂੰ ਮਿਲਣ ਜਾ ਰਿਹਾ ਤੇ ਮਾਲਵਾ ਇਲਾਕੇ ਨੂੰ ਮਿਲਣ ਜਾ ਰਿਹਾ। ਬਠਿੰਡਾ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਟਿਆਲਾ, ਸੰਗਰੂਰ ਜਿਹੜਾ ਹੈਗਾ, ਜਦੋਂ ਇਹ railway ਲਾਈਨ ਜਿਹੜੀ ਹੈ ਪੈਂਦੀ ਹੈ ਤਾਂ ਉਸ ਤੋਂ ਬਾਅਦ ਸਿੱਧੀ ਕਨੈਕਟੀਵਿਟੀ ਜੋ ਹੈ ਚੰਡੀਗੜ੍ਹ ਦੇ ਨਾਲ ਜਿਹੜੀ ਹੋ ਜਾਵੇਗੀ, ਜੋ ਹੈ ਪੰਜਾਬ ਦੀ ਰਾਜਧਾਨੀ ਹੈ, ਤਾਂ ਪੰਜਾਬ ਦੀ ਰਾਜਧਾਨੀ ਦੇ ਵਿੱਚ ਜਾਣਾ ਜਿਹੜਾ ਆਸਾਨ ਹੋ ਜਾਵੇਗਾ। ਤੇ ਇਹ ਇਸ ਸਮੇਂ ਰਾਜਪੁਰਾ railway ਸਟੇਸ਼ਨ ਦੇ ਉੱਪਰ ਮੌਜੂਦ ਹੈ, ਤਾਂ ਇੱਥੋਂ ਬਸੰਤਪੁਰੇ ਤੋਂ ਜਿਹੜੀ railway ਲਾਈਨ ਨਿਕਲੇਗੀ ਤਾਂ ਉਸ ਦਾ ਫਾਇਦਾ ਹੁਣ ਜਦੋਂ ਇਹ ਬਣਦਾ ਤਾਂ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਰਾਜਪੁਰਾ ਦੀ ਟ੍ਰੈਫਿਕ ਦੇ ਵਿੱਚ ਕਿੰਨਾ ਕੁ ਜਿਹੜਾ ਅਸਰ ਦਿਖਾਈ ਦਿੰਦਾ ਹੈ, ਕਿੰਨੀ ਕੁ ਟ੍ਰੈਫਿਕ ਜਿਹੜੀ ਹੈ ਇਸ ਦੇ ਨਾਲ ਘੱਟ ਹੋਵੇਗੀ। ਪਰ ਜਿਹੜੀ ਹੈ ਜਿਸ ਤਰ੍ਹਾਂ ਪਹਿਲਾਂ ਸਿਰਫ ਕਾਗਜ਼ਾਂ ਦੇ ਵਿੱਚ ਹੁੰਦੀ ਸੀ, ਪਰ ਹੁਣ ਕਿਤੇ ਨਾ ਕਿਤੇ ਜਿਸ ਤਰ੍ਹਾਂ ਦਾ ਬਜਟ ਵੀ ਪਾਸ ਹੋ ਚੁੱਕਿਆ railway ਲਾਈਨ ਦੇ ਲਈ, ਕੇਂਦਰੀ ਮੰਤਰੀ ਨੇ ਉਹ ਵੀ ਜਿਹੜੇ ਨੇ ਲਗਾਤਾਰ ਉਹ ਜਾ ਰਹੇ ਨੇ। ਰਵਨੀਤ ਸਿੰਘ ਬਿੱਟੂ ਦੀ ਗੱਲ ਕੀਤੀ ਜਾਵੇ ਤਾਂ ਰਵਨੀਤ ਸਿੰਘ ਬਿੱਟੂ ਵੀ ਪਿਛਲੇ ਸਮੇਂ ਦੌਰਾਨ ਜਿਹੜਾ ਹੈਗਾ ਉਹ ਕਹਿੰਦੇ ਹੋਏ ਨਜ਼ਰ ਆਉਂਦੇ ਸੀ ਕਿ ਅਸੀਂ ਜਿਹੜੀ ਹੈਗੀ ਹੈ ਪਹਿਲਾਂ ਜਿੱਥੋਂ ਅੱਧੀ railway ਜਿਹੜੀ ਲਾਈਨ ਜਿਹੜੀ ਹੈ ਪਈ ਹੋਈ ਹੈ ਉਸਦੇ, ਕਿਉਂਕਿ ਜ਼ਮੀਨ railway ਕੋਲ ਪਹਿਲਾਂ ਵੀ ਕਈ ਥਾਵਾਂ ਦੇ ਉੱਪਰ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਚੀਜ਼ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਫਤਿਹਗੜ੍ਹ ਸਾਹਿਬ ਨੂੰ ਨਜ਼ਦੀਕ ਜਿਹੜਾ ਹੈ ਤੇ ਪਟਿਆਲਾ ਦਾ ਰਾਜਪੁਰਾ ਜਿਹੜਾ ਹੈਗਾ ਉਹ ਸੈਂਟਰ ਦੇ ਵਿੱਚ ਉਹ ਸਟੇਸ਼ਨ ਜਿਹੜਾ ਉੱਥੇ ਚੁਣਿਆ ਗਿਆ, ਤਾਂ ਉੱਥੋਂ ਜਿਹੜੀ ਹੈਗੀ ਉਹ railway ਲਾਈਨ ਚੰਡੀਗੜ੍ਹ ਦੇ ਨਾਲ ਜੁੜੇਗੀ, ਤਾਂ ਕਾਫੀ ਫਾਇਦਾ ਜਿਹੜਾ ਹੈਗਾ ਪੰਜਾਬ ਦੇ ਮਾਲਵਾ ਖੇਤਰ ਨੂੰ ਇਸ ਦੇ ਨਾਲ ਹੋਣ ਜਾ ਰਿਹਾ ਹੈ।